ਅਤੇ ਹੁਣ ਖਬਰਾਂ ਵਿਸਥਾਰ ਨਾਲ। ਭਗਵਾਨ ਵਾਲਮੀਕਿ ਜੀ ਮਹਾਰਾਜ ਦਾ ਪਾਵਨ ਪ੍ਰਗਟ ਉਤਸਵ 7 ਅਕਤੂਬਰ ਨੂੰ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾਵੇਗਾ। ਇਸ ਸੰਬੰਧੀ 6 ਅਕਤੂਬਰ ਨੂੰ ਆਟੋ ਵਰਕਸ਼ਾਪ ਹਾਥੀ ਗੇਟ ਤੇ ਪ੍ਰਧਾਨ ਆਸ਼ੂ ਨਾਹਰ ਦੀ ਅਗਵਾਈ ਹੇਠ ਵਿਸ਼ੇਸ਼ ਸਮਾਗਮ ਹੋਵੇਗਾ। ਇਸ ਦੌਰਾਨ ਭਗਵਾਨ ਜੀ ਦਾ ਦਰਬਾਰ ਸਜਾਇਆ ਜਾਵੇਗਾ ਅਤੇ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਜਾਵੇਗਾ। ਡਿਪਟੀ ਕਮਿਸ਼ਨਰ ਸ਼੍ਰੀਮਤੀ ਸਾਕਸ਼ੀ ਸਾਹਨੀ, ਨਗਰ ਨਿਗਮ ਦੇ ਕਮਿਸ਼ਨਰ ਬਿਕਰਮਜੀਤ ਸਿੰਘ ਸ਼ੇਰਗਿੱਲ ਅਤੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਸਮੇਤ ਕਈ ਪ੍ਰਸਿੱਧ ਹਸਤੀਆਂ ਹਾਜ਼ਰ ਰਹਿਣਗੀਆਂ। 500 ਔਰਤਾਂ ਨੂੰ ਸੂਟ, 200 ਵਿਦਿਆਰਥੀਆਂ ਨੂੰ ਸਕੂਲ ਬੈਗ ਵੰਡੇ ਜਾਣਗੇ ਅਤੇ ਸਾਰਾ ਦਿਨ ਪ੍ਰਭੂ ਦਾ ਲੰਗਰ ਚੱਲਦਾ ਰਹੇਗਾ। ਕੌਮੀ ਗਾਇਕ ਪਵਨ ਦਰਾਵਿੜ ਅਤੇ ਰਾਕੇਸ਼ ਰਾਹੀ ਭਗਤੀ ਭਾਵਨਾ ਨਾਲ ਹਾਜ਼ਰੀਨ ਨੂੰ ਨਿਹਾਲ ਕਰਨਗੇ। ਇਹ ਸਾਰੇ ਸਮਾਗਮ ਫਾਸਟਵੇ ਚੈਨਲ ਦੇ ਮੈਟਰੋ ਚੈਨਲ ਨੰਬਰ 242 ਤੇ ਸਿੱਧੇ ਪ੍ਰਸਾਰਿਤ ਕੀਤੇ ਜਾਣਗੇ।
ਸਾਰੇ ਹੀ ਸ਼ਹਿਰ ਵਾਸੀਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਸਾਡੀ ਸਮੁੱਚੀ ਆਟੋ ਵਰਕਸ਼ਾਪ ਦੀ ਸਮੁੱਚੀ ਟੀਮ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਾਵਨ ਵਾਲਮੀਕੀ ਜਯੰਤੀ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਹਰ ਵਾਰੀ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਉਤਸਵ 'ਤੇ ਇੱਕ ਵਿਸ਼ਾਲ ਆਯੋਜਨ ਕਰਾਇਆ ਜਾਂਦਾ ਵਾ, ਜਿਸ ਦੇ ਵਿੱਚ ਸਮੁੱਚੀ ਆਟੋ ਵਰਕਸ਼ਾਪ ਵੱਲੋਂ ਇੱਕ ਵਿਸ਼ਾਲ ਸਟੇਜ ਲਗਾ ਕੇ ਅਤੇ ਗੁਰੂ ਸਾਹਿਬ ਮਹਾਰਾਜ ਦੀ ਜਿਹੜੀ ਪਾਲਕੀ ਸਾਹਿਬ ਜਾਂਦੀ ਹੈ ਸ਼ੋਭਾ ਯਾਤਰਾ ਦੀ, ਉਸ ਦਾ ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਉਸ ਤੋਂ ਇਲਾਵਾ ਗੁਰੂ ਦੇ ਲੰਗਰ ਅਟੁੱਟ ਵਰਤਾਏ ਜਾਂਦੇ ਨੇ ਔਰ ਆਉਂਦੀਆਂ ਜਾਂਦੀਆਂ ਸੰਗਤਾਂ ਨੂੰ ਬਿਠਾ ਕੇ ਲੰਗਰ ਖਵਾਇਆ ਜਾਂਦਾ ਹੈ। ਹਰ ਸਾਲ ਦੀ ਤਰ੍ਹਾਂ ਸਾਡੀ ਟੀਮ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾਂਦੇ ਨੇ। ਐਤਕੀ ਵੀ ਸਾਡੀਆਂ ਜਿਹੜੀਆਂ ਲੋੜਵੰਦ, ਜ਼ਰੂਰਤਮੰਦ ਸਾਡੀਆਂ ਮਾਤਾਵਾਂ ਭੈਣਾਂ ਨੇ, ਉਹਨਾਂ ਨੂੰ 500 ਤੋਂ ਵੱਧ ਗਰਮ ਸੂਟ ਵੰਡੇ ਜਾਣਗੇ ਸਾਡੀ ਫੈਡਰੇਸ਼ਨ ਵੱਲੋਂ ਅਤੇ ਸਮੁੱਚੀ ਆਟੋ ਵਰਕਸ਼ਾਪ ਦੀ ਟੀਮ ਵੱਲੋਂ। ਉਸ ਤੋਂ ਇਲਾਵਾ ਬੱਚਿਆਂ ਦੇ ਵਾਸਤੇ ਕੋਈ ਪਲਾਨ ਲੈ ਕੇ ਆਏ ਆ ਵੀ ਕੀ ਦੇਣਾ ਬੱਚਿਆਂ ਨੂੰ, ਉਹ ਵੀ ਬੱਚਿਆਂ ਨੂੰ ਵੀ ਪ੍ਰੋਵਾਈਡ ਕਰਾਇਆ ਜਾਏਗਾ। ਇਸ ਕਰਕੇ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਉਤਸਵ ਦੀਆਂ, ਆਉਣ ਵਾਲੇ ਪ੍ਰਗਟ ਉਤਸਵ ਦੀਆਂ ਹਾਰਦਿਕ ਸ਼ੁਭਕਾਮਨਾਏਂ ਅਤੇ ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਆਓ, ਆਪਣੇ ਪਰਿਵਾਰ ਦੇ ਨਾਲ ਸ਼ੋਭਾ ਯਾਤਰਾ ਦੇ ਵਿੱਚ ਗੁਰੂ ਸਾਹਿਬ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਔਰ ਆਪਣੇ ਆਪ ਨੂੰ ਨਿਹਾਲ ਕਰੋ, ਕਿਉਂਕਿ ਜਿਹੜੀ ਭਗਵਾਨ ਵਾਲਮੀਕ ਮਹਾਰਾਜ ਜੀ ਇਹ ਸ੍ਰਿਸ਼ਟੀ ਕੇ ਰਚੇਤਾ ਨੇ, ਇਹਨਾਂ ਨੇ ਹਰ ਇੱਕ ਨੂੰ ਇੱਕ ਸ਼ਾਂਤੀ ਦਾ ਪ੍ਰਤੀਕ ਦਾ ਸੁਨੇਹਾ ਦਿੱਤਾ ਅਤੇ ਅੱਜ ਇਹਨਾਂ ਦੇ ਹੀ ਚਰਨਾਂ ਦੇ ਮਾਰਗਦਰਸ਼ਕ ਕਹੇ ਹੋਏ ਗੱਲਾਂ ਦੇ ਮਾਰਗਦਰਸ਼ਨ 'ਤੇ ਚੱਲਣ ਦੀ ਕੋਸ਼ਿਸ਼ ਅੱਜ ਕੱਲ੍ਹ ਦੇ ਯੁਵਾ ਕਰਦੇ ਪਏ ਨੇ। ਬੜੀ ਅੱਛੀ ਸੋਚ ਆ। ਸਾਡੇ ਜਿਹੜੇ ਸਮਾਜ ਦੇ ਬੱਚੇ ਨੇ ਅੱਜ ਕੱਲ੍ਹ ਦੇ, ਅੱਜ ਕੱਲ੍ਹ ਪੜ੍ਹ ਲਿਖ ਕੇ ਬਹੁਤ ਅਗਾਂਹ ਜਾਂਦੇ ਨੇ, ਨਸ਼ਿਆਂ ਤੋਂ ਕਾਫੀ ਦੂਰ ਨੇ। ਅਸੀਂ ਆਸ ਕਰਦੇ ਹਾਂ ਆਪਣੇ ਜਿੰਨੇ ਵੀ ਸਾਡੇ ਸਮਾਜ ਦੇ ਬੱਚੇ ਨੇ, ਜਿਹੜੇ ਪੜ੍ਹਨ ਲਿਖਣ ਦੇ ਨੇ, ਉਹ ਇਸ ਤਰ੍ਹਾਂ ਹੀ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਸਟੈਂਡ ਹੋਣ ਅਤੇ ਆਪਣੀਆਂ ਤਰੱਕੀਆਂ ਮਾਣਨ। ਸਾਡੀ ਜਿਹੜੀ ਸਟੇਜ ਦਾ ਸਾਰੀ ਦਿਹਾੜੀ ਜਿਹੜਾ ਇੱਥੇ ਕਾਰਜਕ੍ਰਮ ਚੱਲਣਾ ਵਾ ਜਿਹੜਾ, ਜਿਸ ਨੂੰ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਕੀਰਤਨ ਕਰਾਇਆ ਜਾਣਾ ਵਾ, ਜਿਸ ਦੇ ਵਿੱਚ ਸਾਡੇ ਕੌਮੀ ਗਾਇਕ ਪਵਨ ਦਰਾਵਿੜ ਜੀ ਅਤੇ ਰਕੇਸ਼ ਰਾਹੀ ਜੀ ਉਹ ਲਾਈਵ ਪ੍ਰੋਗਰਾਮ ਕਰਨਗੇ ਇੱਥੇ ਅਤੇ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਗੁਣਗਾਨ ਕਰਨਗੇ ਔਰ ਲੋਕਾਂ ਨੂੰ, ਸੰਗਤਾਂ ਨੂੰ ਨਿਹਾਲ ਕਰਨਗੇ। ਉਸ ਤੋਂ ਇਲਾਵਾ ਫਾਸਟਵੇ ਚੈਨਲ ਦੇ ਉੱਤੇ ਸਾਡਾ ਸਾਰੀ ਦਿਹਾੜੀ ਪ੍ਰੋਗਰਾਮ ਲਾਈਵ ਦਿਖਾਇਆ ਜਾਏਗਾ। ਸਾਡਾ ਇੱਥੋਂ ਫਾਸਟਵੇ ਚੈਨਲ 'ਤੇ ਲਾਈਵ ਚੱਲੇਗਾ ਪ੍ਰੋਗਰਾਮ ਔਰ ਸਾਰੀ ਦੁਨੀਆ ਘਰ ਬਹਿ ਕੇ ਵੀ ਮਹਾਰਾਜ ਦੇ ਦਰਸ਼ਨ ਕਰ ਸਕਦੇ ਨੇ ਔਰ ਮਾਲਕ ਮਹਾਰਾਜ ਜੀ ਦੀ ਪਾਲਕੀ ਦੇ ਦਰਸ਼ਨ ਕਰ ਸਕਦੇ, ਸ਼ੋਭਾ ਯਾਤਰਾ ਦੇ ਦਰਸ਼ਨ ਕਰ ਸਕਦੇ ਨੇ। ਔਰ ਜਿੰਨਾ ਵੀ ਇੱਥੇ ਸ਼ਹਿਰ ਦੇ ਸਾਡੇ ਅਫਸਰ ਸਹਿਬਾਨ ਆਉਣਗੇ ਨਤਮਸਤਕ ਹੋਣ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ, ਉਹਨਾਂ ਨੂੰ ਵੀ ਲਾਈਵ ਦੇਖ ਸਕਦੇ ਨੇ। ਇਹ ਸਾਡੀ ਟੀਮ ਵੱਲੋਂ ਪਹਿਲਾ ਉਪਰਾਲਾ ਕੀਤਾ ਗਿਆ ਵੀ ਜਿਹੜਾ ਫਾਸਟਵੇ ਚੈਨਲ 'ਤੇ ਅਸੀਂ ਲਾਈਵ ਪ੍ਰੋਗਰਾਮ ਆਪਣਾ ਚਲਵਾਉਣਾ।